Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੀ ਨਵੀਂ ਕਹਾਣੀ ਕਰਾਂਗੇ, ਉਪਕਾਰ। Now let's start. ਬਹੁਤ ਪੁਰਾਣੀ ਗੱਲ ਹੈ। ਇੱਕ ਰਾਜਾ ਬਹੁਤ ਹੀ ਪਰਉਪਕਾਰੀ ਸੀ। ਉਹ ਭੇਸ ਬਦਲ ਕੇ ਆਪਣੇ ਇਲਾਕੇ ਵਿੱਚ ਜਾਂਦਾ ਰਹਿੰਦਾ ਸੀ, ਯਾਨੀ ਕਿ ਆਪਣਾ ਰਾਜੇ ਦਾ ਪਹਿਰਾਵਾ ਬਦਲ ਕੇ ਆਮ ਜਨਤਾ ਬਣ ਕੇ ਆਪਣੇ ਜਿਹੜਾ ਇਲਾਕਾ ਉੱਥੇ ਘੁੰਮਦਾ ਸੀ। ਉਸਨੇ ਦੀਨ ਦੁਖੀਆਂ ਦੀ ਬਹੁਤ ਸਹਾਇਤਾ ਕੀਤੀ ਹੋਈ ਸੀ। ਉਹ ਚੰਗੇ ਕੰਮ ਕਰਨ ਵਾਲੇ ਲੋਕਾਂ ਨੂੰ ਇਨਾਮ ਦਿੰਦਾ ਸੀ। ਇੱਕ ਦਿਨ ਉਹ ਰਾਜਾ ਆਪਣੇ ਰਾਜ ਦੇ ਇੱਕ ਪਿੰਡ ਵਿੱਚ ਘੁੰਮ ਰਿਹਾ ਸੀ। ਰਾਜੇ ਨੇ ਵੇਖਿਆ ਕਿ ਇੱਕ ਵ੍ਰਿੱਧ ਅਤੇ ਕਮਜ਼ੋਰ ਜਿਹਾ ਮਨੁੱਖ ਆਪਣੇ ਖੇਤ ਵਿੱਚ ਫਲਦਾਰ ਬੂਟਾ ਲਾ ਰਿਹਾ ਸੀ। ਰਾਜੇ ਨੇ ਉਸ ਬਜ਼ੁਰਗ ਨੂੰ ਕਿਹਾ ਕਿ ਉਸ ਨੂੰ ਇਹ ਫਲਦਾਰ ਬੂਟਾ ਲਾਉਣ ਦਾ ਕੀ ਲਾਭ ਹੋਵੇਗਾ, ਕਿਉਂਕਿ ਇਸ ਬੂਟੇ ਨੂੰ 10-15 ਸਾਲਾਂ ਮਗਰੋਂ ਹੀ ਫਲ ਲੱਗਣੇ ਹਨ। ਯਾਨੀ ਕਿ ਰਾਜਾ ਇੱਕ ਆਪਣੇ ਇਲਾਕੇ ਵਿੱਚ ਘੁੰਮਦਾ ਪਿਆ ਸੀ। ਉਹਨੇ ਦੇਖਿਆ ਕਿ ਇੱਕ ਕਮਜ਼ੋਰ ਜਿਹਾ ਬੁੱਢਾ ਭਾਈ ਜਿਹੜਾ ਬੂਟਾ ਲਾ ਰਿਹਾ, ਤੇ ਉਹਨੇ ਬਜ਼ੁਰਗ ਨੂੰ ਪੁੱਛਿਆ ਕਿ ਇਹ ਤੈਨੂੰ ਬੂਟਾ ਲਾਉਣ ਦਾ ਇਹਦਾ ਕੀ ਫਾਇਦਾ ਹੋਏਗਾ, ਕਿਉਂਕਿ ਇਹ ਤੇ 10-15 ਸਾਲ ਬਾਅਦ ਹੀ ਇਹ 'ਚ ਫਲ ਲੱਗਣੇ ਆ ਅਤੇ ਉਦੋਂ ਤੱਕ ਉਸ ਦੀ ਮੌਤ ਹੋ ਚੁੱਕੀ ਹੋਵੇਗੀ। ਜਿਹੜਾ ਬੂਟਾ ਬਜ਼ੁਰਗ ਨੇ ਲਾਇਆ, ਉਹ 10-15 ਸਾਲਾਂ ਬਾਅਦ ਫਲ ਮਿਲਣੇ ਉਹਨੂੰ, ਤੇ ਉਦੋਂ ਤੱਕ ਬੁੱਢਾ ਜਿਹੜਾ ਕਿ ਮਰ ਚੁੱਕਾ ਹੋਏਗਾ। ਬਜ਼ੁਰਗ ਨੇ ਰਾਜੇ ਨੂੰ ਦੱਸਿਆ ਕਿ ਮੈਨੂੰ ਪਤਾ ਹੈ ਕਿ ਬੂਟੇ ਨੂੰ ਫਲ ਲੱਗਣ ਤੋਂ ਪਹਿਲਾਂ ਹੀ ਮਰ ਜਾਣਾ ਹੈ, ਪਰ ਮੈਂ ਇਸ ਬੂਟੇ ਨੂੰ ਆਪਣੇ ਲਈ ਨਹੀਂ, ਬਲਕਿ ਆਉਣ ਵਾਲੀ ਨਵੀਂ ਪੀੜ੍ਹੀ ਲਈ ਲਾ ਰਿਹਾ ਹਾਂ। ਉਸਨੇ ਕਿਹਾ ਕਿ ਅਸੀਂ ਵੀ ਤਾਂ ਆਪਣੇ ਵਡੇਰਿਆਂ ਵੱਲੋਂ ਲਾਏ ਬੂਟਿਆਂ ਦੇ ਫਲ ਖਾ ਕੇ ਹੀ ਆਨੰਦ ਲੈ ਰਹੇ ਹਾਂ। ਕਿ ਉਹਨੇ ਬਜ਼ੁਰਗ ਨੇ ਕਿਹਾ ਕਿ ਮੈਨੂੰ ਪਤਾ ਹੈ ਕਿ ਇਹ ਬੂਟੇ ਜਦੋਂ ਫਲ ਦੇਗਾ, ਉਦੋਂ ਤੱਕ ਮੈਂ ਨਹੀਂ ਹੋਣਾ। ਪਰ ਉਹ ਫਿਰ ਰਾਜੇ ਨੂੰ ਕਹਿੰਦਾ ਕਿ ਜਿਹੜੇ ਹੁਣ ਅਸੀਂ ਫਲ ਖਾਧੇ ਹੈ, ਉਹ ਬੂਟੇ ਅਸੀਂ ਨਹੀਂ ਲਾਏ ਸੀ, ਸਾਡੇ ਵੱਡੇ ਵਡੇਰਿਆਂ ਨੇ ਲਾਏ ਸੀ, ਯਾਨੀ ਕਿ ਉਹਨਾਂ ਦੇ ਦਾਦੇ ਪੜਦਾਦਿਆਂ ਨੇ ਲਾਏ ਸੀ। ਤੇ ਇਸ ਕਰਕੇ ਉਹ ਅੱਜ ਉਹ ਫਲ ਖਾ ਰਹੇ, ਉਹਨਾਂ ਦਾ ਆਨੰਦ ਲੈ ਰਿਹਾ। ਪਰਉਪਕਾਰੀ ਰਾਜਾ ਉਸ ਬਜ਼ੁਰਗ ਦਾ ਉੱਤਰ ਸੁਣ ਕੇ ਬਹੁਤ ਹੀ ਖੁਸ਼ ਹੋਇਆ। ਰਾਜੇ ਨੂੰ ਉਸ ਦੀ ਸੋਚ ਬਹੁਤ ਚੰਗੀ ਲੱਗੀ। ਰਾਜੇ ਨੇ ਖੁਸ਼ ਹੋ ਕੇ ਉਸ ਬਜ਼ੁਰਗ ਵਿਅਕਤੀ ਨੂੰ ਸੋਨੇ ਦੀਆਂ ਮੋਹਰਾਂ ਦੇ ਕੇ ਉਸ ਨੂੰ ਚੰਗੀ ਸੋਚ ਲਈ ਉਸ ਦਾ ਹੌਸਲਾ ਵਧਾਇਆ। ਸਿੱਟਾ: ਕਰ ਭਲਾ ਹੋ ਭਲਾ, ਯਾਨੀ ਕਿ ਕਿਸੇ ਦਾ ਤੁਸੀਂ ਚੰਗਾ ਕਰੋਗੇ ਤੇ ਤੁਹਾਡਾ ਵੀ ਚੰਗਾ ਜ਼ਰੂਰ ਹੋਵੇਗਾ।